ਅਸੀਂ ਇਸ ਬਾਜ਼ਾਰ ਮੰਡੀ ਤੇ ਗੁੰਨੋਪੁਰ ਮੰਡੀ ਦੇ ਸਾਰੇ ਆੜ੍ਹਤੀ ਇਕੱਠੇ ਹੋ ਕੇ ਆਏ ਆ। ਅਸੀਂ ਪਹਿਲਾਂ ਦਰਖਾਸਤ DFSC ਨੂੰ ਦਿੱਤੀ ਸੀ ਭਈ ਜਿਹੜਾ ਟਰਾਂਸਪੋਰਟਰ ਮਾਲ ਨਹੀਂ ਚੁੱਕਦਾ, ਉਹਨੇ ਕੋਈ ਅਸਰ ਨਹੀਂ ਕੀਤਾ। ਫਿਰ 7 ਦਿਨਾਂ ਬਾਅਦ ਸਾਡੇ ਕੋਲ ਆਇਆ ਜਿਹੜਾ ਟੈਂਡਰਕਾਰ ਹੈ ਡੈਨੀਅਲ ਮਸੀਹ, ਉਹਨੇ ਆਣ ਕੇ ਮੁੜ ਕੇ ਸਾਡੇ ਨਾਲ 34 ਰੁਪਏ ਰੇਟ ਫਿਕਸ ਕੀਤਾ ਤੇ ਮੈਂ 34 ਰੁਪਏ ਤੁਹਾਨੂੰ ਰੇਟ ਦਾਂਗਾ, ਤੇ ਗੁੰਨੋਪੁਰ ਨਾਲ 37 ਰੁਪਏ ਕੀਤਾ। ਹੁਣ ਜਦੋਂ ਪੈਸੇ ਦੇਣ, ਹੁਣ 2 ਮਹੀਨੇ ਮਾਲ ਢੋਏ ਨੂੰ ਹੋ ਗਏ ਆ, ਉਹ ਆਇਆ ਨਹੀਂਗਾ। ਪਰਸੋਂ ਆਇਆ ਸਾਡੇ ਕੋਲ, ਸਾਨੂੰ ਕਹਿੰਦਾ, ਬਜਾੜਾਂ ਨੂੰ ਕਹਿੰਦਾ ਵੀ ਤੁਹਾਨੂੰ 26 ਰੁਪਏ ਦੇਣਾ ਤੇ ਗੁੰਨੋਪੁਰਾਂ ਨੂੰ ਕਹਿੰਦਾ ਤੁਹਾਨੂੰ ਮੈਂ 30 ਰੁਪਏ ਦੇਣਾ। ਜਦੋਂ ਕਿ ਅਸੀਂ 34 ਰੁਪਏ ਦੇ ਕੇ ਟਰੱਕਾਂ ਨੂੰ ਮਾਲ ਢੋਇਆ ਤੇ ਗੁੰਨੋਪੁਰੀਆਂ ਨੇ 40-40 ਰੁਪਏ ਵੀ ਦਿੱਤੇ ਆ, ਜੋ ਟਰੱਕ ਮਿਲਦੇ ਨਹੀਂ ਸੀਗੇ। 8-8 ਦਿਨ ਬਾਅਦ ਗੱਡੀਆਂ ਖਾਲੀ ਹੁੰਦੀਆਂ ਸੀਗੀਆਂ, ਨਾ ਉਹਨੇ ਮਾਲ ਢੋਇਆ। ਜਦੋਂ ਕਿ ਸਾਡੇ ਕੋਲ ਪਹੁੰਚਾਂ ਸਾਰਿਆਂ ਦੀਆਂ ਹੈਗੀਆਂ ਨੇ, ਜਿਹੜਾ ਅਸੀਂ ਮਾਲ ਢੋਇਆ ਉਹ ਬਣਦੀਆਂ ਪਹੁੰਚਾਂ ਦਾ ਸਾਨੂੰ ਕਿਰਾਇਆ ਦਿੱਤਾ ਜਾਏ, ਸਾਡਾ ਜਿਹੜਾ ਉਹ ਬਿੱਲ ਬਣਾਇਆ ਸਾਡਾ ਬਣਾਇਆ ਜਾਏ। ਜਿਹੜੇ ਉਹ ਪਹੁੰਚਾ ਹੈਗੀਆਂ ਥੋੜ੍ਹੇ ਬਹੁਤੀਆਂ ਉਹਦਾ ਉਹ ਆਪ ਬਣਾ ਲਏ। DFSC ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਤੁਹਾਨੂੰ ਕਿਰਾਇਆ ਮਿਲ ਜੂਗਾ। ਮੁੜ ਕੇ ਅਸੀਂ DM ਜਿਹੜਾ ਪਨਸਪ ਹੈ ਉਹਨੂੰ ਵੀ ਮਿਲੇ ਸੀਗੇ, ਉਹਨਾਂ ਨੇ ਵੀ ਕਿਹਾ ਵੀ ਤੁਹਾਨੂੰ ਕਿਰਾਇਆ ਮਿਲ ਜਾਏਗਾ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਹੁਣ ਅਸੀਂ ਅੱਜ DC ਸਾਹਿਬ ਨੇ ਪਰਸੋਂ ਵੀ ਮਿਲ ਕੇ ਗਏ ਸੀਗੇ ਤੇ ਅੱਜ ਦਾ ਦਿੱਤਾ ਉਹਨਾਂ ਨੇ 12 ਵਜੇ ਦਾ ਟਾਈਮ ਦਿੱਤਾ। ਇਸ ਸੰਬੰਧ ਵਿੱਚ ਅਸੀਂ ਉਹਨਾਂ ਨੂੰ ਮਿਲਣ ਜਾ ਰਹੇ ਹਾਂ। ਜਦੋਂ ਕਿ ਜਿਹੜਾ ਬਾਰਦਾਨਾ ਲਿਆਉਣਾ ਹੁੰਦਾ ਉਹ ਇੰਸਪੈਕਟਰ ਨੇ ਲਿਆਉਣਾ ਹੁੰਦਾ, ਢੋਣਾ ਟੈਂਡਰ ਵਾਲੇ ਨੂੰ ਮਿਲਣਾ, ਉਹ ਅਸੀਂ ਆਪ ਖੁਦ ਆਪਣੇ ਟਰੱਕਾਂ ਤੇ ਮੰਗਾਇਆ, ਉਹਦੀਆਂ ਵੀ ਪਹੁੰਚਾਂ ਸਾਡੇ ਕੋਲ ਨੇ, ਨਾ ਸਾਨੂੰ ਉਹਦਾ ਕਿਰਾਇਆ ਦੇਣ ਡਿਆ ਟੈਂਡਰ ਕਾਰ।
ਤੁਹਾਡੇ ਮੁਤਾਬਕ 420 ਕਰ
ਸਭ 420 ਕਰ ਰਿਹਾ ਸਰ।
ਹੁਣ ਕੀ ਮੰਗਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਨੂੰ ਕਿਰਾਇਆ ਪੂਰਾ ਦਿੱਤਾ ਜਾਏ, ਜੋ ਬਣਦਾ ਹੈਗਾ ਸਾਡੇ ਨਾਮ ਬਿੱਲ ਬਣਾਇਆ ਜਾਏ।
ਅਸੀਂ ਇਕੱਠੇ ਹੋਏ ਆ ਗੁੰਨੋਪੁਰ ਮੰਡੀ ਤੇ ਬਾਜ਼ਾਰ ਮੰਡੀ। ਟੈਂਡਰ ਹੋਇਆ ਸੀ 37 ਰੁਪਈਆ, ਡੈਨੀਅਲ ਨੇ ਕਿਹਾ ਸੀ, ਤੇ ਉਹਨੇ ਕੋਈ ਵੀ ਗੱਡੀ ਨਹੀਂ ਦਿੱਤੀ, ਕੋਈ ਟਰੱਕ ਨਹੀਂ ਦਿੱਤਾ। ਆੜ੍ਹਤੀਆਂ ਨੇ ਖੁਦ ਜਿਹੜਾ ਹੈ ਉਹ ਆਪਣਾ ਮਾਲ ਢੋਇਆ, ਜਦ ਕਿ 37 ਰੁਪਈਏ ਰੇਟ ਕਰਕੇ ਹੁਣ ਉਹ 32 ਰੁਪਈਏ 30 ਰੁਪਈਏ ਕਹਿ ਰਿਹਾ, ਉਹ ਵੀ ਨਹੀਂ ਦੇ ਰਿਹਾ, ਖਰਾਬ ਬਹੁਤ ਕਰ ਰਿਹਾ। 40-40 ਰੁਪਈਏ ਦੇ ਹਿਸਾਬ ਨਾਲ ਹੀ ਮਾਲ ਢੋਇਆ। ਇੱਕ ਟਰਾਲੀ ਨੂੰ ਜਿਹੜਾ ਲੱਗਦਾ ਸੀ ਕਦੋਂ ਇੱਕ ਹਫਤਾ ਇੱਕ ਟਰਾਲੀ ਨੂੰ ਲੱਗਿਆ। ਹਾਂਜੀ, ਤੇ ਬਾਕੀ 5-500 ਰੁਪਈਆ ਅਸੀਂ ਉਹ ਡਰਾਈਵਰਾਂ ਨੂੰ ਵੀ ਰੋਟੀ ਪਾਣੀ ਦਾ ਦਿੱਤਾ, ਆਪਣੇ ਚੱਕਰ ਵੱਖਰੇ। ਹੁਣ ਇੱਧਰ ਵੀ ਚੱਕਰ ਕੱਟਣ ਡਏ ਆ, ਮਗਰ ਕਦੀ ਆਉਂਦਾ ਆਉਣਾ, ਅੱਜ ਆਓ ਕੱਲ੍ਹ ਆਓ, ਉਹਦੇ ਕਰਕੇ ਬਹੁਤ ਖਰਾਬ ਕਰ ਰਿਹਾ। ਉਹਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਆੜ੍ਹਤੀਆਂ ਨੂੰ ਡਾਇਰੈਕਟ ਬਿੱਲ ਉਹਨਾਂ ਦੇ ਅਕਾਊਂਟ ਦੇ ਵਿੱਚ ਆਉਣਾ ਚਾਹੀਦਾ।
ਇਸ ਸੰਬੰਧ ਵਿੱਚ ਤੁਸੀਂ ਕਿਸੇ ਮਿਲੇ?
ਪਹਿਲੇ ਮਿਲੇ ਆ ਪਹਿਲੇ।
ਤੇ ਕੀ ਉਹਨਾਂ ਵੱਲੋਂ ਕਾਰਵਾਈ?
ਉਹ ਕਹਿੰਦੇ ਵੀ ਤੁਹਾਨੂੰ ਮਿਲੇਗਾ, ਦੇਵਾਂਗੇ। ਉਹਨਾਂ ਨੂੰ ਕਿਹਾ, ਉਹ ਫਿਰ ਪਰਸੋਂ ਆਇਆ ਸਾਡੇ ਕੋਲੋਂ, ਉਹਨਾਂ ਨੇ ਡੈਲੀ ਨੂੰ ਕਿਹਾ ਸੀ, ਉਹ ਪਰਸੋਂ ਆਇਆ ਸੀ, ਪਰ ਪਰਸੋਂ ਕਹਿੰਦਾ ਤੁਹਾਨੂੰ 32 ਰੁਪਏ ਦੇਣਾ ਸੀ ਰੇਟ, ਸੋਮਵਾਰ ਨੂੰ ਤੁਸੀਂ ਗੁਰਦਾਸਪੁਰ ਆਓ, ਅਸੀਂ ਡਾਇਰੈਕਟ ਤੁਹਾਨੂੰ ਅਕਾਊਂਟ 'ਚ ਟ੍ਰਾਂਸਫਰ ਕਰਾਵਾਂਗੇ। ਪਰ ਅਸੀਂ ਕਿਹਾ ਵੀ ਸਾਨੂੰ 37 ਰੁਪਏ ਟ੍ਰਾਂਸਫਰ ਕਰਨਾ, 32 ਰੁਪਏ ਨਹੀਂ ਅਸੀਂ ਲੈਣੇ।
ਅੱਜ ਡੀਸੀ ਨੂੰ ਮਿਲਣ ਆਏ ਹੋ?
ਅੱਜ ਡੀਸੀ ਨੂੰ ਮਿਲਣ ਆਏ ਆ। ਉਹਦਾ ਟਾਈਮ 12 ਵਜੇ ਦਾ ਸਾਨੂੰ ਦਿੱਤਾ ਉਹਨਾਂ ਨੇ।
ਅੱਛਾ, ਮਤਲਬ ਤੁਹਾਡੇ ਮੁਤਾਬਕ ਉਹਨੇ 420 ਕੀਤੀ?
420 ਪੂਰੀ ਕੀਤੀ ਆ, ਉਹ ਕਰ ਰਿਹਾ, ਨਾਲ ਆਪਣੀ ਫੋਰਸ ਵੀ ਨਾਲ ਲੈ ਕੇ ਆ ਰਿਹਾ ਉਹ, ਤੇ ਕੋਈ ਉਹਨੂੰ ਕੋਈ ਗਾਲਾਂ, ਅਸੀਂ ਤੇ ਕੋਈ ਗੱਲ ਕੀਤੀ ਨਹੀਂ ਉਹਦੇ ਨਾਲ। ਉਹ ਜਾਣ ਕੇ ਸਾਨੂੰ ਮਤਲਬ ਇੱਕ ਕਿਸਮ ਦੀਆਂ ਧਮਕੀਆਂ ਵੀ ਦੇ ਰਿਹਾ।
ਪਰ ਸਰਕਾਰ ਤੇ ਕਹਿੰਦੀ ਆ ਵੀ ਜਿਹੜਾ ਟੈਂਡਰ ਕਾਰ ਆ ਢੋਣਾ ਉਹਨਾਂ।
ਬਿਲਕੁਲ ਨਹੀਂ, ਬਿਲਕੁਲ ਨਹੀਂ ਢੋਇਆ। ਨਾ ਕੋਈ ਗੱਡੀ ਦਿੱਤੀ ਆ, ਨਾ ਉਹਨੇ ਮਾਲ ਢੋਇਆ, ਨਾ ਮਾਲ ਦੇ ਵਿੱਚ ਉਹਨੇ ਆ ਕੇ ਪੁੱਛਿਆ ਨਹੀਂ ਤੁਸੀਂ ਮਾਲ ਕਿੱਥੇ ਲਿਜਾ ਰਹੇ ਹੋ, ਕਿੱਥੇ ਨਹੀਂ ਆ। ਕਦੀ ਕਿਤੇ ਸਾਡਾ ਟਰਾਲੀ ਜਾ ਰਹੀ ਆ, ਕਦੀ ਕਿਤੇ ਜਾ ਰਹੀ ਆ, ਕਦੀ ਆਪਣੇ ਤੁਗਲ ਵਾਲੇ ਜਾ ਰਹੇ, ਤੁਗਲ ਵਾਲੇ ਕਹਿ ਰਿਹਾ ਤੁਸੀਂ ਉੱਥੇ ਰਾਮਬੇਅਰ ਹਾਊਸ ਲੈ ਜਾਓ। ਉਹਦੇ ਕਰਕੇ ਟਾਈਮ ਵੇਸਟ ਹੋ ਰਿਹਾ, ਡੀਜ਼ਲ ਦਾ ਖਰਚਾ ਹੋ ਰਿਹਾ, ਬੰਦੇ ਬਿਮਾਰ ਪਏ ਆ, ਰਾਤ ਪੂਰੀ ਉੱਥੇ ਰਹਿਣਾ ਪੈ ਰਿਹਾ, ਸਾਡਾ ਮਾਲ ਚੋਰੀ ਹੋ ਰਿਹਾ ਪੂਰਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਉਹਨੂੰ ਅਰੈਸਟਮੈਂਟ ਦੀ ਉਹਨੂੰ ਉਹਦੇ ਤੇ 420 ਦਾ ਕੇਸ ਦਰਜ ਹੋਣਾ ਚਾਹੀਦਾ ਉਹ ਬੰਦੇ ਤੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਲਖਵੀਰ ਸਿੰਘ।
ਮੰਡੀ ਗੁੰਨੋਪੁਰ। ਮਸਲਾ ਇਹ ਆ ਵੀ ਸਾਡੀ ਜਿਹੜੀ ਕਣਕ ਦਾ ਕਿਰਾਇਆ ਢੁਆਈ ਜਿਹੜੀ ਆ, ਉਹ ਸਾਰੇ ਆੜ੍ਹਤੀਆਂ ਨੇ ਆਪਣੇ ਆਪ ਗੁੰਨੋਪੁਰ ਤੋਂ ਕੀਤੀ, ਜਦੋਂ ਕਿ ਜਿਹੜਾ ਟੈਂਡਰਕਾਰ ਆ ਉਹ ਇੱਕ ਵਾਰ ਵੀ ਨਹੀਂ ਇੱਥੇ ਆਇਆ। ਆ ਕੇ ਇੰਨੀ ਗੱਲ ਕਹਿ ਗਿਆ ਵੀ ਤੁਸੀਂ 40 ਰੁਪਈਏ, 38 ਰੁਪਈਏ, 40 ਰੁਪਏ ਮੈਂ ਦਿਆਂਗਾ ਤੇ ਤੁਸੀਂ ਇਹ ਮਾਲ ਚੁੱਕ ਕੇ ਸੁੱਟ ਦਿਓ। ਜਦੋਂ ਮਾਲ ਅਸੀਂ ਪਹੁੰਚ ਕਰ ਦਿੱਤੀ ਹੈ ਤੇ ਹੁਣ ਸਾਨੂੰ 30 ਰੁਪਏ ਕਿਰਾਇਆ ਦਿੰਦਾ ਸਾਨੂੰ।
ਕੌਣ ਕਿਰਾਇਆ ਦਿੰਦਾ 30 ਰੁਪਏ ਤੁਹਾਨੂੰ?
ਡੈਨੀਅਲ ਟੈਂਡਰਕਾਰ।
ਜੀ ਜੀ।
ਕੀਤਾ ਕੋਈ ਪਤਾ ਕਰ।
ਤੇ ਜਦੋਂ ਹੁਣ ਪਹਿਲੇ 38 ਰੁਪਈਏ, 40 ਰੁਪਏ ਕਰਕੇ ਤੇ ਹੁਣ 30 ਰੁਪਏ ਦਿੰਦਾ, ਉਹ ਵੀ ਨਹੀਂ ਮਤਲਬ ਦੇ ਕੇ ਰਾਜੀ। ਇਸ ਲਈ ਇਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਏ।
ਤੁਹਾਡੇ ਨਾਲ ਉਹਨਾਂ ਕਮਿਟਮੈਂਟ ਕੀਤੀ ਹੈ ਕੋਈ ਪਹਿਲੇ?
ਹਾਂਜੀ, 38 ਰੁਪਏ ਕਰਕੇ ਗਿਆ,
ਤੇ ਹੁਣ ਮੁੱਕਰ ਗਿਆ।
ਹੁਣ ਮੁੱਕਰ ਗਿਆ। ਇਹ ਤੇ 420 ਦਾ ਪਰਚਾ ਹੋਵੇ।
ਹੁਣ ਡੀਸੀ ਨੂੰ ਮਿਲੋਗੇ?
ਹਾਂਜੀ, ਡੀਸੀ ਨੂੰ ਮਿਲਾਂਗੇ, ਡੀਸੀ ਨੂੰ ਸਾਰੀ ਵਾਰਤਾ ਦੱਸਾਂਗੇ ਤੇ ਉਹਦੇ ਮੁਤਾਬਕ ਜੋ ਵੀ ਅਗਾੜੀ ਕਾਰਵਾਈ ਹੋਊ ਉਹ ਕਰਾਂਗੇ।
ਇਹਨੂੰ ਬਲੈਕ ਲਿਸਟ ਕੀਤਾ ਜਾਵੇ,
ਤੇ ਜੇ ਉਹ ਬਾਈ ਦੇ ਜੇ ਨਹੀਂ ਤੁਹਾਡੇ ਕਿਸੇ ਬੰਨੇ ਰਾਹ ਲੱਗਦਾ ਤੇ ਅਗਲਾ ਕੀ ਸਟੈਪ ਹੋਏਗਾ?
ਬਲੈਕ ਲਿਸਟ ਕਰ ਦਿਓ।
ਅਗਲਾ ਅਸੀਂ ਕਾਰਵਾਈ ਕਰਾਂਗੇ, ਜੋ ਵੀ ਸਰਕਾਰ ਦੇ ਮੁਤਾਬਕ ਅਸੀਂ ਕਾਰਵਾਈ ਕਰ ਸਕਦੇ ਉਹ ਆਪਾਂ ਕਰਾਂਗੇ।
ਸੰਜੀਵ ਕੁਮਾਰ ਨਾਮ ਹੈ ਜੀ, ਸੰਜੀਵ ਕਮਿਸ਼ਨ ਸ਼ਾਪ ਮੰਡੀ ਬਾਜ਼ਾਰ ਤੋਂ ਬੋਲ ਰਿਹਾ। ਸਰ, ਇਦਾਂ ਦਾ ਵੀ ਮਤਲਬ ਅਸੀਂ ਆਪਣੇ ਬਾਰਦਾਨੇ ਵੀ ਸਾਰੇ ਆਪ ਢੋਏ ਆ, ਉਹਦਾ ਸਾਨੂੰ ਮਤਲਬ ਕਿਰਾਇਆ ਭਾੜਾ ਵੀ ਜੇ ਅਸੀਂ ਆਪਣੇ ਕੋਲੋਂ ਖਰਚਿਆ ਸਾਰੇ ਆੜ੍ਹਤੀਆਂ ਨੇ, ਤੇ ਉਹ ਕਹਿ ਰਿਹਾ ਵੀ ਨਹੀਂ ਜੀ, ਇੰਨਾ ਨਹੀਂ ਬਣਦਾ ਤੇ ਓਨਾ ਬਣਦਾ ਤੇ ਓਨਾ ਨਹੀਂ ਬਣਦਾ, ਬਜਾਏ ਕਿ ਉਹਦਾ ਮਾਲ ਹੀ ਉਹਨੇ ਆਪ ਢੋਣਾ ਸੀਗਾ, ਆਪ ਬਾਰਦਾਨੇ ਲਿਆਉਣੇ ਸੀਗੇ। ਨਾ ਉਹਨੇ ਕੋਈ ਬਾਰਦਾਨਾ ਢੋਇਆ ਤੇ ਨਾ ਕੋਈ ਉਹਨੇ ਮਤਲਬ ਆਪਣੇ ਕਿਰਾਇਆ ਦਿੱਤਾ। ਆਹ ਸਾਡੀਆਂ ਪਹੁੰਚਾਂ ਸਾਡੇ ਕੋਲ ਆ ਕਿਰਾਏ ਵਾਲੀਆਂ ਵੀ, ਸਾਨੂੰ ਉਹ ਬਣਦਾ ਮਤਲਬ ਕਿਰਾਇਆ ਵੀ ਦਿੱਤਾ ਜਾਏ ਤੇ ਬਣਦੀ ਮਤਲਬ ਜੋ ਬਣਦਾ ਟੈਂਡਰ ਦਾ ਉਹ ਵੀ ਕੀਤਾ ਜਾਏ।
ਨਹੀਂ, ਇਸ ਸੰਬੰਧ ਚ ਕਿਸੇ ਨੂੰ ਸ਼ਿਕਾਇਤ ਨਹੀਂ ਕੀਤੀ ਤੁਸੀਂ?
ਅਸੀਂ ਸਾਹਿਬਾਂ ਨੂੰ ਮਤਲਬ ਵੇਖੋ ਡੀਐਫਸੀ ਸਾਹਿਬ ਨੂੰ ਵੀ ਮਤਲਬ ਪਹਿਲੇ ਮਿਲ ਕੇ ਆਏ ਆ ਜੀ, ਫਿਰ ਪੰਚ ਸਾਹਿਬ ਡੀਐਮਓ ਨੂੰ ਸਭ ਨੂੰ ਮਿਲ ਕੇ ਆਏ ਆ। ਉਹਨਾਂ ਨੇ ਸਾਨੂੰ ਇਹੋ ਹੀ ਭਰੋਸਾ ਦਵਾਇਆ ਸੀ, ਪਰ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਮਤਲਬ ਫਿਰ ਅਸੀਂ ਉਸ ਤੋਂ ਬਾਅਦ ਅੱਜ ਮਤਲਬ ਪ੍ਰੋਗਰਾਮ ਇਹ ਬਣਾਇਆ ਵੀ ਡੀਸੀ ਸਾਹਿਬ ਨੂੰ ਮਤਲਬ ਮਿਲਦੇ ਆ ਜੀ।
ਹੁਣ ਕੀ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਪਰਸੋਂ ਟਾਈਮ ਲਿਆ ਸੀਗਾ ਤੇ ਅੱਜ ਹੁਣ ਫੇਰ ਉਹਨਾਂ ਨੇ ਬੁਲਾਇਆ ਸੀ ਸਾਨੂੰ 12 ਵਜੇ ਦੇ ਨਾਲ, ਕਹਿੰਦੇ ਤੁਹਾਡੀ ਮਤਲਬ ਸੁਣਵਾਈ ਹੋਏਗੀ। ਅਸੀਂ ਸਾਰੇ ਇਕੱਠੇ ਹੋ ਕੇ ਗੁੰਨੋਪੁਰ ਦੇ ਆੜ੍ਹਤੀਏ ਤੇ ਅਸੀਂ ਮੰਡੀ ਬਾਜ਼ਾਰ ਦੇ ਆੜ੍ਹਤੀਏ ਸਾਰੇ ਇਕੱਠੇ ਹੋ ਕੇ ਆਏ ਆ ਉਹਨਾਂ ਨੂੰ ਆਪਣਾ ਫਰਿਆਦ ਦੱਸਣ ਵਾਸਤੇ ਵੀ ਸਾਡੇ ਨਾਲ ਇਹ ਕੁਝ ਹੋ ਰਿਹਾ।
ਜੇ ਤੁਹਾਡੀ ਨਹੀਂ ਸੁਣਵਾਈ ਹੁੰਦੀ ਤੇ ਕੀ ਤੁਹਾਡਾ ਅਗਲਾ ਸਟੈਪ?
ਮਤਲਬ ਦੇਖੋ ਜੀ, ਫੇਰ ਅਸੀਂ ਅੱਗੇ ਬਣਦੀ ਕਾਰਵਾਈ ਕਰਾਂਗੇ ਉਹਦੇ ਉੱਤੇ, ਫਿਰ ਜੋ ਮਤਲਬ ਬਣੇਗਾ, ਜੇ ਮਤਲਬ ਕੇਸ ਕਰਨਾ ਪੈਂਦਾ ਜਾਂ ਕੋਈ ਕਰਨਾ ਪੈਂਦਾ, ਫਿਰ ਬਣਦੀ ਕਾਰਵਾਈ ਕਰਾਂਗੇ ਆਪਾਂ।
ਮੈਂ ਟਰਾਂਸਪੋਰਟਰ ਆ ਡੈਨੀਅਲ ਮਸੀਹ। ਮੇਰੇ ਕੋਲ ਬਾਜ਼ਾਰ ਮੰਡੀ ਦਾ ਟੈਂਡਰ ਆ ਟਰਾਂਸਪੋਰਟ ਦਾ। ਜਦੋਂ ਸਰਕਾਰ ਨੇ ਪਰਚੇਜ ਕੀਤੀ ਆ, ਮੈਂ ਆਪਣੇ 4 ਟਰੱਕ ਭੇਜੇ, ਇਹਨਾਂ 3 ਦਿਨ ਨਹੀਂ ਲੱਦੇ। ਮੁੰਡੇ ਮੇਰੇ ਜਾਂਦੇ ਰਹੇ, ਮੇਰਾ ਭਣੇਵਾਂ ਜਾਂਦਾ ਰਿਹਾ, ਇੱਕ ਮੁੰਡਾ ਕਾਸ਼ ਆ ਉਹ ਜਾਂਦਾ ਰਿਹਾ। ਉਸ ਤੋਂ ਬਾਅਦ ਫਿਰ ਮੈਂ ਟਰਾਲੀਆਂ 3 ਹੋਰ ਭੇਜੀਆਂ, ਨਹੀਂ ਲੱਦੇ। 7 5-6 ਦਿਨ ਇਹਨਾਂ ਪੂਰਾ 7 ਦਿਨ ਆਪਾਂ ਨੂੰ ਖਰਾਬ ਕੀਤਾ, ਗੱਡੀਆਂ ਵਾਪਸ ਮੁੜ ਜਾਂਦੀਆਂ ਰਹੀਆਂ। ਫਿਰ ਮੈਂ ਆਪ ਗਿਆ, ਫਿਰ ਗੱਡੀਆਂ ਮੈਂ 4 ਲੈ ਕੇ ਗਿਆ ਦੁਬਾਰਾ। 4 ਗੱਡੀਆਂ ਲੈ ਕੇ ਮੈਂ ਦੁਬਾਰਾ ਨਾਲ ਇੰਸਪੈਕਟਰਾਂ ਨੂੰ ਸੱਦਿਆ, 500 ਵਾਲਿਆਂ ਦੋਨਾਂ ਨੂੰ, ਉਹਨਾਂ ਦੀ ਹਾਜ਼ਰੀ ਵਿੱਚ। ਪਹਿਲੋਂ ਹੀ ਮੈਂ ਲਿਖਤੀ ਲੈਟਰ ਇਹਨਾਂ ਨੂੰ ਕੱਢੀ ਆ ਕਿ ਮੇਰੀਆਂ ਗੱਡੀਆਂ ਨਹੀਂ ਆੜ੍ਹਤੀ ਲੋਡ ਕਰਦੇ ਬਾਜ਼ਾਰ ਮੰਡੀ ਵਾਲੇ। ਫਿਰ ਇਹਨਾਂ ਨੂੰ ਮੈਂ ਪੁੱਛਿਆ ਕਾਰਨ ਕੀ ਆ, ਕਹਿੰਦੇ ਵੀ ਸਾਡੇ ਕੋਲ ਵੀ ਗੱਡੀਆਂ ਹੈਗੀਆਂ, ਐਡਵਾਂਸ ਦਿੱਤੇ ਆ ਕਈਆਂ ਨੂੰ, ਸਾਡੇ ਕੋਲ ਕਈ ਟਰਾਲੀਆਂ ਹੈਗੀਆਂ ਆਪਣੀਆਂ, ਅਸੀਂ ਵੀ ਨਾਲ ਲਾਉਣੀਆਂ ਚਾਹੁੰਦੇ ਹਾਂ, ਤੁਸੀਂ ਕੰਮ ਸਾਨੂੰ ਦੇ ਦਿਓ। ਇਹਨਾਂ ਨਾਲ ਮੈਂ ਬਹਿ ਕੇ 34 ਰੁਪਏ ਟੁਕਲੇ ਤੁਕਲਵਾਲ ਦੇ, ਤੁਕਲਵਾਲ ਗੋਦਾਮ ਜਦੋਂ ਭਰ ਗਿਆ ਤੇ ਸਰਕਾਰ ਨੇ ਕਹਿ ਦਿੱਤਾ ਵੀ ਤੁਸੀਂ ਲਾਗੇ ਲੈ ਜਾਓ। ਉਹ 5 ਕਿਲੋਮੀਟਰ ਪਿੱਛੇ ਲੱਥ ਗਿਆ। 5 ਕਿਲੋਮੀਟਰ ਦਾ ਕਿਰਾਇਆ ਤੁਹਾਨੂੰ ਪਤਾ ਮੈਨੂੰ ਸਰਕਾਰ ਨੇ ਵੀ ਘੱਟ ਦੇਣਾ ਤੇ ਮੇਰਾ ਵੀ ਘੱਟ ਬਣਨਾ। ਤੇ ਜੇ 5 ਕਿਲੋਮੀਟਰ ਗੱਡੀ ਪਿੱਛੇ ਗਈ ਆ, ਆਉਣ ਜਾਣ 'ਚ ਲਾ ਲਓ 10 ਕਿਲੋਮੀਟਰ ਦਾ ਫਰਕ ਪੈ ਜਾਂਦਾ ਗੱਡੀ ਨੂੰ ਤੇਲ ਦਾ ਵੀ, ਉਹ ਕਿਰਾਇਆ ਆਟੋਮੈਟਿਕ ਘੱਟ ਮਿਲਣਾ। ਬਾਕੀ ਜੋ ਮੈਂ ਇਹਨਾਂ ਨਾਲ ਜ਼ਬਾਨ ਕੀਤੀ ਆ, ਜਿੱਥੇ ਮੈਂ 34 ਕੀਤੀ ਜਾਂ ਉੱਥੇ ਮੈਂ 34 ਰੁਪਏ ਦੇਣ ਨੂੰ ਤਿਆਰ ਆ। ਜੇ ਪਿੱਛੇ ਲੱਥਾ ਮਾਲ ਉਹਦਾ ਉਹਨੇ ਪੈਸੇ ਘੱਟ ਜਾਣਗੇ, ਜੇ ਗਾਂਹ ਗਿਆ ਤੇ ਮੈਂ ਉਹਨੇ। ਪਰਸੋਂ ਮੈਂ ਸ਼ਨੀਵਾਰ ਇਹਨਾਂ ਕੋਲ 10 ਵਜੇ ਰਾਤ ਦੇ ਆਇਆ, ਮਿਲ ਕੇ ਪੈਸੇ ਦੇਣ ਗਿਆ ਸੀ। ਬਾਕੀ 20-22 ਹਜ਼ਾਰ ਬੋਰੀ ਮੇਰੀ ਮੰਡੀਆਂ ਢੋਈ, ਗੱਡੀਆਂ ਢੋਈ ਆ, ਤੇ ਕਿਸੇ ਆੜ੍ਹਤੀ ਨੇ 5000 ਢੋਈ, ਕਿਸੇ ਨੇ 4000 ਢੋਈ, ਕਿਸੇ ਨੇ 2000 ਢੋਈ, ਵਿੱਚੋਂ ਇੱਦਾਂ ਕਰਕੇ ਢੋਈ ਆ। 15 ਦਿਨ ਬਾਅਦ ਆਪ ਗੱਡੀਆਂ ਲੈ ਕੇ ਗਿਆ, ਫਿਰ ਇੰਸਪੈਕਟਰ ਦੋ ਮੌਜੂਦਾ ਵਿੱਚ ਬੈਠੇ, ਆੜ੍ਹਤੀਏ ਬੈਠੇ। ਜੇ ਮੈਂ ਗੱਡੀਆਂ ਲੈ ਕੇ ਜਾਂਦਾ ਹੀ ਆ, ਨੰਬਰ 2 ਪਹੁੰਚਾਂ ਮੇਰੇ ਕੋਲ ਨੇ, ਵੇਖ ਸਕਦੇ ਹੋ ਤੁਸੀਂ 20-22 ਹਜ਼ਾਰ ਬੋਰੀ ਦੀਆਂ। ਜੇ ਮੈਂ ਢੋਈਆਂ 20-22 ਹਜ਼ਾਰ ਬੋਰੀ ਤੇ ਫਿਰ ਹੀ ਮੇਰੇ ਕੋਲ ਪਹੁੰਚਾਂ ਮੇਰੀਆਂ ਆਪਣੀਆਂ ਨੇ। ਸਰ ਕਿਰਾਇਆ ਮੈਂ ਦੇਣ ਗਿਆ, ਤੁਹਾਨੂੰ ਦੱਸਣ ਤੇ ਸ਼ਨੀਵਾਰ ਉਹਨਾਂ ਵੀ ਆਪਣੀ ਵੀਡੀਓ ਵਿੱਚ ਗਿਆ ਵੀ ਸ਼ਨੀਵਾਰ ਸਾਡੇ ਕੋਲ ਆਇਆ ਸੀ। ਤੇ ਤੁਕਲਵਾਲ ਦਾ ਤੁਕਲਵਾਲ ਮੈਂ ਤੁਹਾਨੂੰ ਦੱਸਾਂ, ਤੁਕਲਵਾਲ ਦਾ 34 ਰੁਪਏ ਦੇਣ ਡਿਆ, ਜਿਹੜਾ 5 ਕਿਲੋਮੀਟਰ ਪਿੱਛੇ ਲੱਥਿਆ ਆ, ਆਪ ਜੀ ਨੂੰ ਮੈਂ ਪਹਿਲਾਂ ਹੀ ਬੋਲ ਚੁੱਕਾ, ਫਿਰ ਦੁਬਾਰਾ ਬੋਲਦਾ, ਜਿਹੜਾ 5-6 ਕਿਲੋਮੀਟਰ ਪਿੱਛੇ ਲੱਥਾ ਉਹਦਾ ਕਿਰਾਇਆ ਮੈਨੂੰ ਸਰਕਾਰ ਨੇ ਵੀ ਘੱਟ ਦੇਣਾ, ਇਹਨਾਂ ਨੂੰ ਘੱਟ ਮਿਲਣਾ।
ਉਹ ਕਹਿੰਦੇ ਘੱਟ ਕਰਾ ਦਿੰਦੇ ਨੇ ਉਹ।
ਨਹੀਂ, ਸਰਕਾਰ ਵੱਲੋਂ ਵੀ ਸਾਨੂੰ ਪੇਮੈਂਟਾਂ ਮਿਲਣੀਆਂ ਨੇ, ਅਜੇ ਕੋਈ ਪੇਮੈਂਟਾਂ ਨਹੀਂ ਹੋਈਆਂ ਸਰਕਾਰ ਵੱਲੋਂ। ਨੰਬਰ 2, ਮੈਂ 2-3 ਵਾਰੀ ਟਾਈਮ ਮਿਲਿਆ, ਇਹ ਇਕੱਠੇ ਨਹੀਂ ਹੁੰਦੇ। ਪਹਿਲੋਂ ਇਹਨਾਂ ਦੀਆਂ ਛਾਟਾਂ ਦੇਣ ਵਾਲੀਆਂ ਸੀ, ਮੌਕਚਰ ਘੱਟ ਜਿਹੜੇ ਲੱਗੇ, ਗਿੱਲਾ ਮਾਲ ਸੀ ਇਹਨਾਂ ਦਾ। ਪਹਿਲੋਂ ਇਹਨਾਂ ਮੇਲਣਾ ਹੁੰਦਾ ਗੋਦਾਮ ਦੇ ਨਾਲ, ਗੋਦਾਮ ਦੇ ਵਿੱਚ ਜਾ ਕੇ ਆਪਣਾ ਮਾਲ, ਛਾਟ ਆਈ ਆ, ਕੁਇੰਟਲ ਘੱਟ ਆ, ਕੁਆਲਿਟੀ ਘੱਟ ਆ, ਪਰਚੇਜ ਪੂਰੀ ਹੋ ਗਈ ਆ। ਜਦੋਂ ਇੰਸਪੈਕਟਰ ਸਾਨੂੰ ਕਹਿ ਦੇਗਾ ਨਾ ਵੀ ਇਹਨਾਂ ਦਾ ਮਾਲ ਮਿਲ ਗਿਆ, ਫਿਰ ਆਪਾਂ ਪੈਸੇ ਦੇਣੇ ਹੁੰਦੇ ਆ।
ਕਣਕ ਢੋਈ ਨੂੰ 30 ਤਰੀਕ ਤੱਕ ਤੇ ਕਣਕ ਜਿਹੜੀਆਂ ਢੋਈਆਂ ਨੇ ਜੂਨ 5 6 ਜੂਨ ਤੱਕ, 5-6 ਜੂਨ ਤੱਕ ਮਾਲ ਢੋਇਆ, 10 ਜੂਨ ਤੱਕ।
ਅੱਜ 30 ਦੂਜਾ ਵੀ ਹੋ ਗਿਆ।
ਉਹ ਤੋਂ ਬਾਅਦ 15-20 ਦਿਨ ਇਹਨਾਂ ਨੂੰ ਮਿਲਣ ਤੇ ਲੱਗ ਜਾਂਦੇ ਨੇ। ਮਿਲਣਗੇ, ਆਪਣੇ ਪੂਰੇ ਬਿੱਲ ਕਮਲਾਉਣਗੇ, ਫਿਰ ਹੀ ਆਪਾਂ ਪੇਮੈਂਟ ਕਰਾਂਗੇ। ਵੇਖੋ, ਜੰਗੀ ਹੁਣਾਂ ਦੀ, ਹੀਰੇ ਭਾਈ ਹੁਣਾਂ ਦੀ ਜਾਂ ਟੋਨੀ ਭਾਈ ਹੁਣਾਂ ਦੀ ਜੇ ਦੋ ਪੇਮੈਂਟਾਂ ਸੀ, ਪੰਜ ਸੇਲਰਾਂ ਦਾ ਮੈਂ ਕੰਮ ਕੀਤਾ ਸੀ। ਦੋ ਸੇਲਰਾਂ ਦੀਆਂ ਪਹੁੰਚਾਂ ਜਿਹੜੀਆਂ ਰੀਜਨਲ ਹੀ ਆਨਲਾਈਨ ਨਿਕਲਦੀਆਂ, ਉਹ ਨਹੀਂ ਦਿੰਦੇ। ਜਦੋਂ ਮੈਨੂੰ ਉਹਨਾਂ ਆਨਲਾਈਨ ਦੇ ਦਿੱਤੀਆਂ, ਮੈਂ ਉਹਨਾਂ ਨੂੰ ਪੇਮੈਂਟ ਦੇ ਦਿੱਤੀ।
ਪਰ ਉਹਨਾਂ ਨੇ ਤੁਹਾਡੀ ਪੇਮੈਂਟ ਤੇ ਰੋਕ ਲੱਗੀ ਨਹੀਂ, ਸਰਕਾਰ ਵੱਲੋਂ ਲਾਈ ਗਈ ਤੇ?
ਨਹੀਂ, ਸਰਕਾਰ ਵੱਲੋਂ ਰੋਕ ਨਹੀਂ ਲਾਈ ਗਈ। ਉਹਨਾਂ ਜਾ ਕੇ ਉੱਥੇ ਐਪਲੀਕੇਸ਼ਨ ਦਿੱਤੀ ਸੀ ਵੀ ਸਾਡੀ ਪੇਮੈਂਟ ਦਿੰਦੀ। ਫਿਰ ਦੂਜਾ ਪੱਖ ਉਹਨਾਂ ਮੇਰਾ ਸੁਣਿਆ, ਤੁਹਾਨੂੰ ਮੈਂ ਫੋਨ ਤੇ ਵੀ ਦੱਸਿਆ ਸੀ ਵੀ ਡੈਨੀਅਲ ਜੀ ਕਾਰਨ ਕੀ ਆ। ਮੈਂ ਜੀ ਇੱਕ ਤੇ ਚੈੱਕ ਰਾਹੀਂ ਪੇਮੈਂਟ ਕਰਨੀ ਹੈ, ਇੱਕ ਮੈਨੂੰ ਰੀਜਨਲ ਪਹੁੰਚਾ ਦੇਣਾ। ਜਿਹੜਾ ਝੋਨੇ ਪੈਡੀ ਦਾ ਕੰਮ ਇਹੋ ਜਿਹਾ ਹੁੰਦਾ ਕੋਈ।
ਉਹ ਕਹਿੰਦੇ ਪਹੁੰਚਾ ਅਸੀਂ ਤਾਂ ਨਹੀਂ ਦਿੰਦੇ ਵੀ ਜਿਹੜਾ ਗੱਡੀ ਤੇ ਢੋਆ ਦਾ ਮਾਲ ਅਸੀਂ ਆ, ਫਿਰ ਪਹੁੰਚਾ ਲੈਂਦੇ ਨੂੰ ਪੇਮੈਂਟ ਨਹੀਂ ਮਿਲਦੀ, ਤਾਂ ਪਹੁੰਚਾ ਕੋਲ ਰੱਖਦੇ ਆ। ਪਹੁੰਚਾ ਜਦੋਂ ਤੁਹਾਨੂੰ ਪੇਮੈਂਟ ਤੁਹਾਨੂੰ ਪਹੁੰਚ ਦੇਵਾਂਗੇ। ਆਹ ਪਹੁੰਚ ਕੀ ਕਰਨੀ ਇੱਥੇ?
ਨਹੀਂ ਨਹੀਂ ਨਹੀਂ, ਵੇਖੋ, ਜਦੋਂ ਮੈਂ ਆਰਟੀਜੀਐਸ ਕਰਨ ਡਿਆ, ਇਹਨਾਂ ਦੇ ਅਕਾਊਂਟਾਂ 'ਚ ਮੈਂ ਆਰਟੀਜੀਐਸ ਕੀਤੀ ਆ। ਮੈਂ ਕਿਹਾ, ਮੈंने ਕਿਹਾ ਵੀ ਆਰਟੀਜੀਐਸ ਕਰ ਦਿਓ ਡੈਨੀਅਲ ਜੀ, ਪਹੁੰਚਾ ਅਜੇ ਤੱਕ ਪਹੁੰਚਾ ਨਹੀਂ ਆਈਆਂ। ਹੁਣ ਦੱਸੋ ਕੀ ਕਰਨਾ? ਮੈਂ ਮਗਰ ਮਗਰ ਜਾਵਾਂਗਾ ਪੈਡੀ ਦੀਆਂ?
ਨਹੀਂ, ਪਹੁੰਚਾ ਤਾਂ ਉਹ ਜਿਨ੍ਹਾਂ ਕੋਲ ਮਾਲ ਢੋਇਆ ਉਹਨਾਂ ਕੋਲ ਰਹਿਣਗੀਆਂ ਨਾ ਉਹਦੇ ਵਿੱਚ ਪੇਮੈਂਟ ਆਏਗੀ।
ਨਹੀਂ ਸਰ, ਕੀ ਕਹਿੰਦੇ ਹੋ? ਜਦੋਂ ਮਾਲ ਟਰੱਕ ਵਾਲੇ ਢੋਂਦੇ ਨੇ ਤੇ ਟਰਾਂਸਪੋਰਟਰ ਕਿਰਾਇਆ ਦਿੰਦਾ ਟਰੱਕਾਂ ਨੂੰ ਜਾਂ ਆੜ੍ਹਤੀ ਨੂੰ, ਤੇ ਟਰਾਂਸਪੋਰਟਰ ਹੀ ਪਹੁੰਚਾ ਲੈਂਦਾ।
ਅਸੀਂ ਤਾਂ ਪਹਿਲਾਂ
ਦੇਖੋ, ਜਿੱਥੇ ਤੱਕ ਪੁਰਾਣੀ ਝੋਨੇ ਦੀ ਪੇਮੈਂਟ ਦਾ ਸੰਬੰਧ ਹੈਗਾ, ਉਹ ਸਾਡੇ ਅਕਾਊਂਟ 'ਚੋਂ ਸਾਰੀਆਂ ਪੇਮੈਂਟਸ ਕਲੀਅਰ ਹੋ ਚੁੱਕੀਆਂ ਨੇ। ਕਣਕ ਵਾਰੀ ਇਸ ਵਾਰੀ ਕਿਉਂ ਜੋ ਸਾਨੂੰ ਸ਼ਿਕਾਇਤਾਂ ਆਉਂਦੀਆਂ ਸੀ, ਇਸ ਕਰਕੇ ਆਪਾਂ ਸਾਰੇ ਡੀਐਮਸ ਏਜੰਸੀਜ਼ ਨੂੰ ਕਿਹਾ ਹੋਇਆ ਕਿ ਉਹਨਾਂ ਦੇ ਪਹੁੰਚ ਰਸੀਦਾਂ ਲੈ ਕੇ ਠੇਕੇਦਾਰ ਕੋਲੋਂ ਫਿਰ ਪੇਮੈਂਟਾਂ ਕਰੋ। ਔਰ ਜਿੱਥੇ ਤੱਕ ਤੁਹਾਡਾ ਮੰਡੀ ਜਿਹੜੀ ਬਜਾੜ ਐਂਡ ਗੁੰਨਾਪੁਰ ਦੇ ਆੜ੍ਹਤੀਆਂ ਨੂੰ ਲਾਸਟ ਵੀਕ ਮੇਰੇ ਕੋਲ ਮਿਲੇ ਸੀ, ਮੈਂ ਉਹਨਾਂ ਨੂੰ ਸਮਝਾਇਆ ਸੀ ਔਰ ਦੱਸਿਆ ਵੀ ਸੀ ਕਿ ਇਹਨਾਂ ਦੀ ਜਿਹੜੀ ਪੇਮੈਂਟ ਹੈ ਆਪਾਂ ਇਹ ਬੇਸਿਕਲੀ ਇਹ ਡੀਐਮ ਪਨਸਪ ਦੀਆਂ ਮੰਡੀਆਂ ਨੇ, ਔਰ ਸੋ ਆਪਾਂ ਡੀਐਮ ਪਨਸਪ ਨੂੰ ਮੈਂ ਉਸ ਦਿਨ ਫੋਨ ਤੇ ਉਹਨਾਂ ਨੂੰ ਦੱਸ ਦਿੱਤਾ ਸੀ ਕਿ ਇਹਨਾਂ ਦੀ ਜਿਹੜੀ ਪਹੁੰਚ ਰਸੀਦਾਂ ਪ੍ਰਾਪਤ ਕਰਕੇ ਉਸ ਤੋਂ ਬਾਅਦ ਹੀ ਪੇਮੈਂਟ ਕੀਤੀ ਜਾਵੇ।
ਉਹ ਕਹਿੰਦੇ ਸਾਨੂੰ ਪੇਮੈਂਟਾਂ ਨਹੀਂ ਦੇ ਰਹੇ, ਪਹੁੰਚਾਂ ਵਾਲੇ ਹੈਗੇ ਠੇਕੇਦਾਰ ਸਾਨੂੰ ਪੂਰੀ ਪੂਰੀ ਪੇਮੈਂਟ ਦੇ ਰਹੇ।
ਸੋ ਬੇਸਿਕਲੀ ਇਹੋ ਹੀ ਹੈ ਨਾ ਕਿ ਆਪਾਂ ਕਿਉਂਕਿ ਠੇਕੇਦਾਰ ਨੂੰ ਟੈਂਡਰ ਦਿੱਤਾ ਹੋਇਆ, ਜਿੱਥੇ ਇੱਥੇ ਆੜ੍ਹਤੀਆਂ ਦੇ ਨਾਮ ਤੇ ਠੇਕੇਦਾਰ ਸੀ, ਸੌਰੀ ਟੈਂਡਰ ਸੀ, ਉਹ ਆਪਾਂ ਆੜ੍ਹਤੀਆਂ ਨੂੰ ਪੇਮੈਂਟ ਕਰ ਚੁੱਕੇ ਹਾਂ। ਔਰ ਜਿੱਥੋਂ ਇਹਨਾਂ ਦਾ ਹੈਗਾ, ਜਿੱਥੇ ਠੇਕੇਦਾਰ ਨੂੰ ਪੇਮੈਂਟ ਕਰਨੀ ਹੈ, ਠੇਕੇਦਾਰ ਨੂੰ ਆਪਾਂ ਵੈਸੇ ਲੈਟਰ ਵੀ ਕੱਢੀਆਂ ਹੋਈਆਂ ਸਾਰਿਆਂ ਨੂੰ ਔਰ ਡੀਐਮ ਏਜੰਸੀਜ਼ ਨੂੰ ਕੱਢੀਆਂ ਹੋਈਆਂ ਕਿ ਜਦੋਂ ਤੁਹਾਡੇ ਕੋਲ ਪਹੁੰਚ ਆ ਜਾਣਗੀਆਂ ਪੇਮੈਂਟ ਕਰ ਦੇਵਾਂਗੇ।
ਉਹ ਪਹੁੰਚ ਤੋਂ ਬਿਨਾਂ ਪੇਮੈਂਟ ਨਹੀਂ ਹੋਈ ਨਾ ਜੀ।
ਹਾਲ ਦੀ ਘੜੀ ਆਪਾਂ ਕੋਈ ਪੇਮੈਂਟ ਪਹੁੰਚ ਤੋਂ ਬਿਨਾਂ ਨਹੀਂ ਕਰ ਰਹੇ। ਰਾਦਰ ਆਪਾਂ ਆਪਣੇ ਇੰਸਪੈਕਟਰਸ ਕੋਲੋਂ ਫੀਲਡ ਲੈਵਲ ਤੋਂ ਸਰਟੀਫਿਕੇਟ ਲੈ ਰਹੇ ਹਾਂ ਕਿ ਤੁਹਾਡੇ ਕੋਲ ਪਹੁੰਚਾਂ ਜੇ ਪ੍ਰਾਪਤ ਹੋ ਜਾਂਦੀ ਹੈ ਫਿਰ ਹੀ ਬਿੱਲ ਬਣਾਓ ਸਾਡੇ ਜੋਗਾ।
ਉਹਨਾਂ ਦਾ ਕਹਿਣਾ ਵੀ ਆਪਾਂ ਡੀਐਫਐਸਸੀ ਸਾਹਿਬ ਨੂੰ ਵੀ ਮਿਲੇ ਸੀ, ਡੀਐਮ ਸਾਹਿਬ ਨੂੰ ਵੀ ਮਿਲੇ ਸੀ, ਮਿਲਣ ਦੇ ਬਾਵਜੂਦ ਵੀ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲਣ ਆਏ ਆ, ਅਧੀਨ ਕੋਈ ਕਾਰਵਾਈ ਨਹੀਂ ਹੋਈ।
ਕਾਰਵਾਈ ਦੇਖੋ ਜੀ, ਹੁਣ ਬਿੱਲ ਬੇਸਿਕਲੀ ਆਪਾਂ ਬਿੱਲ ਹੀ ਰੋਕ ਸਕਦੇ ਹਾਂ ਔਰ ਬਿੱਲ ਰੋਕਿਆ ਹੋਇਆ, ਜਦੋਂ ਸਾਡੇ ਕੋਲ ਪਹੁੰਚ ਆਉਣਗੀਆਂ ਪੇਮੈਂਟ ਕਰ ਦੇਵਾਂਗੇ।